ਮੰਤਰੀ ਸਾਹਿਬ, ਅੱਜ ਤੁਸੀਂ ਕੌਰੀਆਂ ਹਸਪੀਟਲ ਦਾ ਜਿਹੜਾ ਨਵੀਂ ਬਿਲਡਿੰਗ ਬਣ ਰਹੀ ਹੈ, ਇਹਦਾ ਜਾਇਜ਼ਾ ਲੈਣ ਲਈ ਆਏ ਤੇ ਕਿਸ ਤਰ੍ਹਾਂ ਦਾ ਜਿਹੜਾ ਬਿਲਡਿੰਗ, ਕਿੰਨੀ ਕੁ ਉਸਾਰੀ ਹੋਊਗੀ ਤੇ ਕਿੰਨੇ ਕੁ ਸਮੇਂ ਤੱਕ ਇਹ ਜਿਹੜੀ ਮੁਕੰਮਲ ਹੈਗੀ ਹੋ ਜਾਣੀ ਹੈ?
ਦੇਖੋ, ਕਾਫੀ ਟਾਈਮ ਪਹਿਲਾਂ ਇਸ ਜਿਹੜਾ ਹਸਪੀਟਲ ਦਾ ਨੀਂਹ ਪੱਥਰ ਰੱਖਿਆ ਗਿਆ ਸੀਗਾ। ਕੰਮ ਜਿਹੜੀ ਆ ਉਹ ਲਗਾਤਾਰ ਚੱਲ ਰਿਹਾ ਹੈਗਾ ਔਰ ਦੇਖਣ ਆਏ ਸੀਗੇ, ਲੰਘੇ ਜਾਂਦੇ ਸੀਗੇ, ਸਾਰੇ ਸਾਥੀਆਂ ਨੇ ਕਿਹਾ ਕਿ ਦੇਖੋ ਪ੍ਰੋਗਰੈਸ ਕਿੰਨੀ ਕੁ ਹੋ ਰਹੀ ਆ। ਔਰ ਜਿੰਨੇ ਸਾਡੇ ਸਾਰੇ ਸਾਥੀ ਖੜੇ ਨੇ, ਸਰਪੰਚ ਸਾਹਿਬਾਨ ਖੜੇ ਨੇਗੇ, ਸਮੇਂ-ਸਮੇਂ ਸਿਰ ਇਹ ਆਪ ਵੀ ਖੁਦ ਵੀ ਚੈੱਕ ਕਰਦੇ ਰਹਿੰਦੇ ਨੇਗੇ। ਔਰ ਜਦੋਂ ਕਦੇ ਸਾਡਾ ਗੇੜਾ ਲੱਗਦਾ ਜਾਂ ਸਾਡੀ ਟੀਮ ਦਾ ਗੇੜਾ ਲੱਗਦਾ ਜਾਂ ਆਫੀਸਰ ਮੈਂ ਭੇਜਦਾ ਰਹਿਣਾ ਗਾ, ਤਾਂ ਕਿ ਕੰਮ ਜਿਹੜਾ ਉਹ ਕੁਆਲਿਟੀ ਦਾ ਹੋਵੇ, ਚੰਗਾ ਕੰਮ ਹੋਵੇ। ਜੇ ਅਸੀਂ ਇਹਦੀ ਹੁਣ ਦੇਖ ਰੇਖ ਰੱਖਾਂਗੇ ਬਣਾਉਣ ਵਾਲੇ ਸਮੇਂ 'ਚ, ਤਾਂ ਇਹੀ ਹਸਪੀਟਲ ਜਿਹੜਾ ਉਹਦੀ ਉਮਰ ਲੰਬੀ ਹੋਊਗੀ, ਹਸਪੀਟਲ ਜਿਹੜਾ ਹੈਗਾ ਉਹ ਲੰਬਾ ਚੱਲੂਗਾ। ਔਰ ਤਾਂ ਕਿ ਉੱਥੇ ਸਾਡਾ ਜੇਕਰ ਪ੍ਰਮਾਤਮਾ ਨਾ ਕਰੇ ਕੋਈ ਬਿਮਾਰ ਹੋਵੇ, ਜੇਕਰ ਕੋਈ ਬਿਮਾਰ ਹੁੰਦਾ ਤਾਂ ਉਹਦਾ ਇਲਾਜ ਸਹੀ ਸਮੇਂ ਤੇ ਅੱਛਾ ਹੋ ਸਕੇ।
ਤੇ ਜਿਹੜੀ ਰਫਤਾਰ ਹੈ ਜੀ ਕੰਮ ਦੀ ਕੁਝ ਮੱਠੀ ਤੁਸੀਂ ਦੇਖੀ ਹੈ ਜੀ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋਗੇ? ਜਿਹੜੀ ਰਫਤਾਰ ਕੰਮ ਦੀ ਉਸ ਲੈਵਲ ਦੀ ਨਹੀਂ ਹੋ ਰਹੀ ਜਿਸ ਤਰ੍ਹਾਂ ਦਾ ਆਪਾਂ ਨੇ ਇਹ ਮੁਕੰਮਲ ਕਰਨ ਦਾ ਇੱਕ ਟੀਚਾ ਮਿੱਥਿਆ ਸੀਗਾ।
ਇਸੇ ਗੱਲ ਕਰਕੇ ਮੈਂ ਆਇਆਗਾ। ਮੈਨੂੰ ਪਤਾ ਲੱਗਿਆ ਸੀ ਕਿ ਰਫਤਾਰ ਥੋੜੀ ਹੌਲੀ ਚੱਲ ਰਹੀ ਆ। ਸੋ ਮੈਂ ਸਾਰੇ ਅਫਸਰ ਸਾਹਿਬਾਨ ਨੂੰ ਬੇਨਤੀ ਕੀਤੀ ਆ ਹੁਣ ਕਿ ਕੰਮ ਤੇਜ਼ੀ ਨਾਲ ਚਲਾਓ, ਕਿਉਂਕਿ ਹਸਪੀਟਲ ਦਾ ਕੰਮ ਰੁਕਿਆ ਖੜਾ ਕਾਫੀ ਟਾਈਮ ਤੋਂ, ਤਾਂ ਕਿ ਇੱਥੇ ਜਿਹੜਾ ਇਲਾਜ ਉਹ ਜਲਦੀ ਸ਼ੁਰੂ ਹੋ ਸਕੇ। ਸੋ ਹੁਣ ਜਿਹੜਾ ਕੰਮ ਆ ਉਹ ਤੇਜ਼ੀ ਨਾਲ ਜ਼ੋਰ ਫੜੂਗਾ, ਤਾਂ ਬੜੀ ਜਲਦੀ ਜਿਹੜੀ ਬਿਲਡਿੰਗ ਹੈ ਬਣ ਕੇ ਤਿਆਰ ਹੋ। ਜਦੋਂ ਪੂਰੀ ਬਿਲਡਿੰਗ ਤਿਆਰ ਹੋਊਗੀ ਤਾਂ ਸਾਰਾ ਸਾਰਾ ਅਮਰਾ ਫੈਲਾ ਕੰਮ ਕਰਨਾ।
ਕੁਝ ਸ਼ੰਕੇ ਜੇ ਵੀ ਖੜੇ ਕੀਤੇ ਗਏ ਸੀ ਪਿਛਲੇ ਦਿਨੀ, ਸਾਨੂੰ ਪਤਾ ਲੱਗਿਆ ਹੈਗਾ ਵੀ ਇਹ ਹਸਪਤਾਲ ਦੀ ਜਿਹੜੀ ਬਿਲਡਿੰਗ ਹੈ ਪਹਿਲਾਂ ਦੇ ਮੁਕਾਬਲੇ ਕੁਝ ਬਿਸਤਰੇ ਜਿਹੜੇ ਘਟਾ ਦਿੱਤੇ ਗਏ ਨੇ, ਕੋਈ ਸੱਚਾਈ ਹੈ ਜੀ?
ਬਿਲਕੁਲ ਨਾ ਹੀ ਕੋਈ ਬਿਸਤਰਾ ਘਟਿਆ, ਬਲਕਿ ਇਹਨੂੰ ਐਕਸਪੈਂਡ ਕਰਨ ਦੀ, ਵਧਾਉਣ ਦੀ ਜਿਹੜੀ ਆ ਕੈਪੈਸਿਟੀ, ਉਹਦਾ ਪ੍ਰਪੋਜ਼ਲ ਜਿਹੜਾ ਬਣਾਇਆ ਹੋਇਆ ਹੈਗਾ, ਉਹ ਜਦੋਂ ਇੰਨਾ ਕੁ ਬਣ ਕੇ ਤਿਆਰ ਹੋਗਾ, ਉਦੋਂ ਬਾਅਦ ਨਾਲ ਦੀ ਨਾਲ ਉਹ ਵੀ ਜਿਹੜਾ ਉਹਦੀ ਪ੍ਰਪੋਜ਼ਲ ਆ ਉਹ ਵੀ ਐਕਸੈਪਟ ਹੋ, ਉਦੋਂ ਵੱਧ ਜਾਊਗਾ। ਘਟਾਉਣ ਦੀ ਨਹੀਂ ਬਲਕਿ ਵਧਾਉਣ ਦੀ ਆ। ਹੁਣ ਸਮਾਂ ਘਟਾਉਣ ਦਾ ਨਹੀਂ ਹੈਗਾ, ਵਧਾਉਣ ਦਾ ਹੈਗਾ। ਸੋ ਐਵੇਂ ਅਫਵਾਹਾਂ ਜਿਹੜੀਆਂ ਨੇਗੀਆਂ ਉਹ ਉੱਡਦੀਆਂ ਰਹਿੰਦੀਆਂ ਨੇਗੀਆਂ, ਪਰ ਸੱਚਾਈ ਇਹ ਆ ਕਿ ਇਹਨੂੰ ਹੋਰ ਅਸੀਂ ਇਹਦੀ ਕੈਪੈਸਿਟੀ ਜਿਹੜੀ ਆ ਹੋਰ ਵਧਾਵਾਂਗੇ।
ਟੀਚਾ ਕਦੋਂ ਕੁ ਤੱਕ ਰਹੇਗਾ ਸਰ ਇਹਦਾ ਮੁਕੰਮਲ ਹੋਣ ਦਾ ਜਿਹੜਾ?
ਇਹਦਾ 1 ਸਾਲ ਦਾ ਸਮਾਂ ਸੀਗਾ, ਮੈਨੂੰ ਲੱਗਦਾ ਕਿ 3 ਮਹੀਨਿਆਂ ਵਾਂਗੂ ਪੂਰਾ ਹੋ ਗਿਆ ਤੇ 6 ਮਹੀਨਿਆਂ 'ਚ ਬਿਲਡਿੰਗ ਜਿਹੜੀ ਉਹ ਬਣ ਕੇ ਤਿਆਰ ਹੋ ਗਈ।